ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. ਸੇਵਾ ਟਰੱਸਟ ਯੂਕੇ ਇੰਡੀਆ ਦੇ ਫਾਊਂਡਰ ਪ੍ਰਧਾਨ ਚਰਨ ਕਮਲ ਸਿੰਘ ਸੇਖੋਂ, ਚੇਅਰਮੈਨ ਨਰੇਸ਼ ਮਿੱਤਲ ਅਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਤੇ ਜਲੰਧਰ ਦੇ ਪ੍ਰਧਾਨ ਸ਼ਮਿੰਦਰ ਸਿੰਘ ਗਰਚਾ ਅਤੇ ਉਹਨਾਂ ਦੇ ਨਾਲ ਸਰਗਰਮ ਮੈਂਬਰ ਬਖਸ਼ੀਸ਼ ਸਿੰਘ ਮਾਨ ਵੱਲੋਂ ਤੰਦਰੁਸਤ ਪੰਜਾਬ ਅਤੇ ਤੰਦਰੁਸਤ ਭਾਰਤ ਮਿਸ਼ਨ ਤਹਿਤ ਡਾਬਰ ਇੰਡੀਆ ਕੰਪਨੀ ਵੱਲੋਂ ਲੇਬਰ ਚੌਂਕ ਬੰਗਾ ਵਿਖੇ ਲੋੜਵੰਦਾਂ ਨੂੰ ਐਨਰਜੀ ਬੂਸਟਰ ਬਿਲਕੁਲ ਮੁਫਤ ਵੰਡੇ ਗਏ। ਇਸ ਮੌਕੇ ਉੱਘੇ ਸਮਾਜ ਸੇਵਕ ਅਤੇ ਰੋਟਰੀ ਕਲੱਬ ਬੰਗਾ ਗ੍ਰੀਨ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ ਨੇ ਸੰਬੋਧਨ ਕਰਦੇ ਹੋਏ ਆਖਿਆ ਕਿ ਸੇਵਾ ਟਰੱਸਟ ਯੂਕੇ ਦਾ ਮੁੱਖ ਉਦੇਸ਼ ਲੋੜਵੰਦਾਂ ਦੀ ਮਦਦ ਕਰਨਾ ਹੈ, ਚਾਹੇ ਉਹ ਕਿਸੇ ਰੂਪ ਵਿੱਚ ਵੀ ਹੋਵੇ। ਵਿਸ਼ਵਕਰਮਾ ਕੰਪਿਊਟਰ ਬੰਗਾ ਦੇ ਐਮਡੀ ਅਮਰਦੀਪ ਸਿੰਘ ਵੱਲੋਂ ਸੇਵਾ ਟਰੱਸਟ ਯੂਕੇ ਦੇ ਇਸ ਨੇਕ ਉਪਰਾਲੇ ਦੀ ਸ਼ਲਾਘਾ ਕੀਤੀ ਗਈ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ A T C news channel ਦੇ ਦਰਸ਼ਕਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਥੇ ਲੇਬਰ ਚੌਂਕ 'ਚ ਪਹੁੰਚੇ ਹਾਂ। ਅੱਜ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਸੇਵਾ ਟਰੱਸਟ ਯੂਕੇ ਇੰਡੀਆ ਵੱਲੋਂ, ਮਤਲਬ ਮਾਨਯੋਗ ਸਾਡੇ ਫਾਊਂਡਰ ਪ੍ਰਧਾਨ ਚਰਨ ਕਮਲ ਸਿੰਘ ਸੇਖੋਂ ਜੀ, ਚੇਅਰਮੈਨ ਨਰੇਸ਼ ਮਿੱਤਲ ਜੀ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ਮਿੰਦਰ ਸਿੰਘ ਗਰਚਾ ਜੀ, ਜਲੰਧਰ ਤੇ ਨਵਾਂਸ਼ਹਿਰ ਜ਼ਿਲ੍ਹੇ ਦੇ ਦੋਨਾਂ ਦੇ ਪ੍ਰਧਾਨ ਨੇ। ਤੰਦਰੁਸਤ ਸਮਾਜ ਤੰਦਰੁਸਤ ਭਾਰਤ ਮੁਹਿੰਮ ਅਧੀਨ ਅਸੀਂ ਡਾਬਰ ਇੰਡੀਆ ਕੰਪਨੀ ਦੇ ਨਾਲ ਸਾਡਾ ਟਾਈ ਅਪ ਹੋਇਆ। ਉਹਨਾਂ ਦੇ ਜਿਹੜੇ ਪ੍ਰੋਡਕਟ ਹੈਗੇ ਆ, ਅਸੀਂ ਆਮ ਲੋਕਾਂ ਤੇ ਜਿਹੜੇ ਲੋੜਵੰਦ ਲੋਕ ਆ, ਗਰੀਬ ਲੋਕ ਆ, ਮਤਲਬ ਉਹਨਾਂ ਤੱਕ ਲੈ ਕੇ ਜਾਣ ਦਾ ਇਹ ਯਤਨ ਕਰ ਰਹੇ ਆ, ਤਾਂ ਕਿ ਜਿਹੜਾ ਆ ਵੀ ਸਾਡਾ ਸਮਾਜ ਜਿਹੜਾ ਉਹ ਤੰਦਰੁਸਤ ਰਹੇ। ਇਹ ਇਮਿਊਨਿਟੀ ਬੂਸਟਰ ਪ੍ਰੋਡਕਟ ਹੈਗਾ, ਜਿਹਦੇ ਨਾਲ ਮਤਲਬ ਇਹ ਆ ਵੀ ਇਹਦੇ ਵਰਤਣ ਦੇ ਨਾਲ ਬੋਡੀ ਦੇ ਵਿੱਚ ਜਿਹੜੀ ਐਨਰਜੀ ਜਨਰੇਟ ਹੁੰਦੀ ਆ, ਜਿਹੜੀਆਂ ਛੋਟੀ ਮੋਟੀਆਂ ਬਿਮਾਰੀਆਂ ਤੋਂ ਬੰਦੇ ਨੂੰ ਰਾਹਤ ਮਿਲਦੀ ਆ। ਇਹ ਮਿਸ਼ਨ ਤਹਿਤ ਸਾਡਾ ਇਹ ਚੌਥਾ ਪੰਜਵਾਂ ਪ੍ਰੋਜੈਕਟ ਹੈਗਾ ਆ ਤੇ ਅਸੀਂ ਸਾਡੀ ਕੋਸ਼ਿਸ਼ ਹੈਗੀ ਆ ਵੀ ਅਸੀਂ ਜਿਹੜਾ ਆ ਆਪਣੇ ਬੰਗਾ ਏਰੀਆ ਦੇ ਹਰ ਸਲਮ ਏਰੀਆ ਦੇ ਵਿੱਚ ਜਾ ਕੇ ਇਹ ਜਿਹੜਾ ਪ੍ਰੋਜੈਕਟ ਆ, ਮਤਲਬ ਇਹ ਆ ਵੀ ਪ੍ਰੋਡਕਟ ਹੈਗਾ ਵੀ ਆਮ ਲੋਕਾਂ ਤੱਕ ਪਹੁੰਚ ਕਰੀਏ। ਸਾਡੇ ਨਾਲ ਸਰਦਾਰ ਬਖਸ਼ੀਸ਼ ਸਿੰਘ ਮਾਨ ਜਿਹੜੇ ਕੈਲਗਰੀ ਤੋਂ ਵਿਸ਼ੇਸ਼ ਤੌਰ ਤੇ ਆਏ ਨੇ, ਸੇਵਾ ਟਰੱਸਟ ਯੂਕੇ ਦੇ ਬੜੇ ਸਰਗਰਮ ਜਿਹੜੇ ਕਾਰਕੁਨ ਨੇ, ਇਹ ਸਾਡੇ ਮੁਹਿੰਮ ਦੇ ਵਿੱਚ ਹੁਣ ਸ਼ਾਮਲ ਹੋਏ ਨੇ। ਤੇ ਗਰਚਾ ਸਾਹਿਬ, ਤੁਸੀਂ ਦੇਖ ਲਓ ਵੀ ਹੁਣ ਸਵੇਰ ਦਾ ਜਿਹੜਾ ਆਪਾਂ ਜਿਸ ਵੇਲੇ ਅੱਠ ਨਹੀਂ ਵਜੇ ਅਸੀਂ ਇਹ ਪਹਿਲੇ ਪ੍ਰੋਜੈਕਟ ਦੀ ਸ਼ੁਰੂਆਤ ਕਰ ਦਿੱਤੀ ਆ। ਦੂਜਾ ਸਾਡਾ ਪ੍ਰੋਜੈਕਟ ਇਹਦਾ ਦੋ ਵਜੇ ਸਫਾਈ ਕਰਮਚਾਰੀ ਜਿਹੜੇ ਕਮੇਟੀ ਘਰ ਦੇ ਵਿੱਚ ਹੈਗੇ ਆ, ਉਹਨਾਂ ਦੇ ਨਾਲ ਮਤਲਬ ਇਹ ਆ ਵੀ ਇਹ ਸਮਾਨ ਜਿਹੜਾ ਡਿਸਟਰੀਬਿਊਟ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਜਿਹੜਾ ਇਹ ਮੁਹਿੰਮ ਹੈਗਾ ਮਤਲਬ ਇੱਦਾਂ ਚੱਲੇਗੀ। ਗਰਚਾ ਸਾਹਿਬ ਸਾਡੇ ਰੋਟਰੀ ਕਲੱਬ ਮਤਲਬ ਇਹ ਆ ਵੀ ਬੰਗਾ ਗ੍ਰੀਨ ਦੇ ਵੀ ਵਾਈਸ ਪ੍ਰਧਾਨ ਨੇ। ਇਹਨਾਂ ਦੀਆਂ ਸਨਮਾਨਯੋਗ ਸਰਗਰਮੀਆਂ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਛੱਬੀ ਜਨਵਰੀ ਤੇ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਤੇ ਸਾਡਾ ਇਹ ਸੁਪਨਾ ਹੈਗਾ ਵੀ ਅਸੀਂ ਜਿਹੜਾ ਤੰਦਰੁਸਤ ਸਮਾਜ ਜਿਹੜਾ ਸਿਰਜੀਏ।
ਅੱਜ ਕਿੱਥੇ ਇਹ ਪ੍ਰੋਜੈਕਟ ਕੀਤਾ ਜੀ?
ਧੰਨਵਾਦ। ਇਹ ਆਪਾਂ ਲੇਬਰ ਚੌਂਕ ਬੰਗੇ ਦੇ ਵਿੱਚ ਮਤਲਬ ਇਹ ਪ੍ਰੋਜੈਕਟ ਕੀਤਾ ਜੀ ਤੇ ਜਿਹੜਾ
ਕਿੰਨੇ ਕਿੰਨੇ ਕੁ ਲੋਕਾਂ ਨੂੰ ਵੰਡੇ ਇਹ?
ਇਹ ਔਸਤਨ ਸਾਡੇ ਪੰਜਾਹ ਕੁ ਬੰਦਿਆਂ ਨੂੰ ਅਸੀਂ ਆਪਾਂ ਡਿਸਟ੍ਰੀਬਿਊਟ ਕਰ ਦਿੱਤਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਅੱਗੇ ਕੀ ਪਲੈਨਿੰਗ ਹੈ ਜੀ?
ਅੱਗੇ ਸਾਡੀ ਪਲੈਨਿੰਗ ਇਹ ਆ ਵੀ ਦੋ ਵਜੇ ਅਸੀਂ ਲੇਬਰ ਚੌਂਕ ਜਾਵਾਂਗੇ, ਆਪਣੇ ਸੌਰੀ ਕਮੇਟੀ ਘਰ, ਸਫਾਈ ਕਰਮਚਾਰੀ ਜਿਹੜੇ ਹੈਗੇ ਆ ਉਹਨਾਂ ਨੂੰ ਮਤਲਬ ਇਹ ਆ ਡਿਸਟ੍ਰੀਬਿਊਟ ਕਰਾਂਗੇ। ਉਹ ਤੋਂ ਬਾਅਦ ਜਿੰਨੇ ਸਾਰੇ ਸ਼ਹਿਰ ਦੇ ਮਤਲਬ ਹੈਗੇ ਆ ਸਫਾਈ ਕਰਮਚਾਰੀ, ਕਮੇਟੀ ਘਰ ਦੋ ਵਜੇ ਪਹੁੰਚਾਂਗੇ।
ਹਾਂਜੀ ਬੰਗਾ ਜੀ।
ਬਹੁਤ ਨੇਕ ਜਿਹੜਾ ਉਪਰਾਲਾ ਆ ਸ਼ਮਿੰਦਰ ਸਿੰਘ ਜੀ ਗਰਚਾ ਜੀ ਔਰ ਸੇਵਾ ਟਰੱਸਟ ਯੂਕੇ ਦੇ ਜਿਹੜੇ ਸਹਿਯੋਗ ਦੇ ਨਾਲ ਇਹ ਜਿਹੜਾ ਰੋਜ਼ ਹਰ ਰੋਜ਼ ਤਕਰੀਬਨ ਇਹ ਕਾਜ ਜਿਹੜਾ ਆ ਇਹ ਲੋਕਾਂ ਤੱਕ ਪਹੁੰਚਾ ਰਹੇ ਆ, ਤੇ ਇਹਦੇ ਨਾਲ ਇੱਕ ਆਪਸੀ ਭਾਈਚਾਰਾ, ਆਪਸੀ ਸਾਂਝ ਵੀ ਵੱਧ ਵੱਧ ਵੱਧਦੀ ਆ ਲੋਕਾਂ ਦੇ ਵਿੱਚ। ਲੋਕਾਂ ਨੂੰ ਵੀ ਲੱਗਦਾ ਕਿ ਹਾਂ, ਲੋਕ ਜਿਹੜੇ ਆ ਇਹ ਇੰਨੀ ਸਵੇਰ ਨੂੰ ਉੱਠ ਕੇ ਵੀ ਸੇਵਾ ਕਰਨ ਲਈ ਤਤਪਰ ਰਹਿੰਦੇ ਆ। ਸੋ ਬਹੁਤ ਬਹੁਤ ਮੁਬਾਰਕਬਾਦ ਦਿਲਬਾਗ ਸਿੰਘ ਬਾਗੀ ਜੀ, ਸ਼ਮਿੰਦਰ ਸਿੰਘ ਗਰਚਾ ਜੀ, ਸੋ ਜਿਨ੍ਹਾਂ ਨੇ ਸਾਨੂੰ ਵੀ ਹਿੱਸਾ ਬਣਾਇਆ। ਧੰਨਵਾਦ।